ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਨ ਵਾਲਾ ਦੁੱਧ। ਬੇਸਨ ਦਾ sudka ਵੀ ਕਹਿ ਦਿੰਦੇ ਆ ਇਹਨੂੰ ਤੇ besan ka sheera ਵੀ ਕਹਿ ਦਿੰਦੇ ਆ। ਬੇਸਨ ਵਾਲਾ ਦੁੱਧ ਆਪਣੀ ਸਰਦੀ, ਜ਼ੁਕਾਮ, ਖਾਂਸੀ ਲਈ ਬਹੁਤ ਹੀ ਜ਼ਿਆਦਾ ਮਤਲਬ ਫਾਇਦੇਮੰਦ ਹੁੰਦਾ ਵਾ। ਇਹ ਰਾਤ ਦੇ ਟਾਈਮ ਤੇ ਪੀਣਾ ਚਾਹੀਦਾ ਵਾ। ਹੁਣ ਰਾਤ ਦਾ ਟਾਈਮ ਹੀ ਆ, ਇਸ ਲਈ ਮੈਂ ਬਣਾਉਣ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲਾਂ। ਤੇ ਹੁਣ ਆਪਾਂ ਵਿਧੀ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਕਰਕੇ ਪੈਨ ਨੂੰ ਰੱਖ ਲਿਆ। ਥੋੜੀ ਜੀ ਮਤਲਬ ਰਾਤ ਦਾ ਟਾਈਮ ਕਰਕੇ ਲਾਈਟ ਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਬੈਕ ਸਾਈਡ ਤੋਂ ਲਾਈਟ ਕਰਕੇ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੇਸੀ ਘਿਓ ਦਾ ਇੱਕ ਚਮਚਾ ਪਾਵਾਂਗੇ। ਇੱਕ ਚਮਚਾ ਆਪਾਂ ਇਹਦੇ ਵਿੱਚ ਬੇਸਨ ਦਾ ਪਾਵਾਂਗੇ ਤੇ ਇਹਨੂੰ ਗੈਸ ਸਲੋ ਕਰਕੇ ਤੇ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ, ਤਾਂ ਕਿ ਇਹਦਾ ਕੱਚਾਪਨ ਦੂਰ ਚਲਾ ਜਾਵੇ, ਰਵੇ ਨਾ ਵਿੱਚ। ਇਸ ਤਰ੍ਹਾਂ ਕਰਕੇ ਮਤਲਬ ਆਪਾਂ ਇੱਕ ਚਮਚਾ ਪਾਇਆ, ਇੱਕ ਚਮਚਾ ਆਪਾਂ ਹੋਰ ਪਾ ਲੈਣੀ ਆ। ਇਹਦਾ ਕੱਚਾਪਨ ਦੂਰ ਕਰਨਾ, ਓਨਾ ਚਿਰ ਆਪਾਂ ਭੁੰਨਣਾ ਵਾ, ਜਦੋਂ ਤੱਕ ਇਹਦਾ ਕਲਰ ਨਾ ਚੇਂਜ ਹੋ ਜੇ ਤੇ ਇਹ ਅੰਦਰੋਂ ਚੰਗੀ ਤਰ੍ਹਾਂ ਭੁੱਜ ਨਾ ਜਾਵੇ। ਇਸ ਤਰ੍ਹਾਂ ਕਰਕੇ ਹੁਣ ਮਿੱਠੀ ਮਿੱਠੀ ਸੁਗੰਧ ਆਉਣ ਲੱਗ ਪਈ ਆ, ਮਤਲਬ ਬੇਸਨ ਆਪਣਾ ਭੁੱਜ ਗਿਆ ਵਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਡਰਾਈ ਫਰੂਟ ਦੇ ਵਿੱਚ ਬਦਾਮ ਪਾ ਲਏ, ਜਿਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਗਾਂਠ ਨਾ ਪੈ ਜੇ, ਥੋੜਾ ਥੋੜਾ ਕਰਕੇ ਦੁੱਧ ਪਾਵਾਂਗੇ ਤੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਇਸ ਤਰ੍ਹਾਂ ਕਰਕੇ ਗੰਢ ਨਹੀਂ ਪੈਣ ਦੇਣੀਗੀ। ਇਸ ਤਰ੍ਹਾਂ ਕਰਕੇ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਵਾ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਚੁਟਕੀ ਭਰ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਸੁੰਢ ਪਾਵਾਂਗੇ, ਜਿਹੜੀ ਕਿ ਡਰਾਈ ਜਿੰਜਰ ਆ। ਥੋੜਾ ਜਿਹਾ ਹਲਦੀ ਪਾਵਾਂਗੇ। ਹਲਦੀ ਪਾ ਕੇ ਹਿਲਾਵਾਂਗੇ।
ਹੁਣ ਆਪਾਂ ਕੀ ਕਰਾਂਗੇ, ਥੋੜਾ ਜਿਹਾ ਕੇਸਰ ਪਾ ਦਾਂਗੇ। ਜੇ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਇੱਕ ਦੋ ਧਾਗੇ ਪਾਉਣੇ ਆ। ਤੇ ਇਹਦੇ ਵਿੱਚ ਤੁਸੀਂ ਸ਼ੂਗਰ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਠੀਕ ਆ, ਜਿੰਨਾ ਦੁੱਧ ਪੀਣਾ ਓਨਾ ਬਣਾ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਹੋਰ ਐਡ ਕਰ ਦਾਂਗੇ। ਦੁੱਧ ਥੋੜਾ ਜਿਹਾ, ਮਤਲਬ ਇਹਨੂੰ ਗੰਢ ਨਹੀਂ ਪੈਣ ਦੇਣੀ, ਨਾਲ ਦੀ ਨਾਲ ਹਿਲਾਉਂਦੇ ਰਹਿਣਾ ਵਾ ਤਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦਾਂਗੇ ਟੇਸਟ ਦੇ ਅਕੋਰਡਿੰਗ। ਗੁੜ ਆਪਾਂ ਪਾ ਲਿਆ ਵਾ ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ। ਮਤਲਬ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਗੁੜ ਹੀ ਪਾਇਆ ਵਾ, ਖੰਡ ਵੀ ਪਾ ਸਕਦੇ ਆ, ਪਰ ਇਹ ਆਪਣੇ ਜਿਵੇਂ ਹੁਣ ਖਾਂਸੀ ਹੁੰਦੀ ਆ ਸਰਦੀਆਂ ਦੇ ਵਿੱਚ, ਖਾਂਸੀ ਸਰਦੀ ਲੱਗ ਜਾਂਦੀ ਆ, ਜ਼ੁਕਾਮ ਹੁੰਦਾ, ਉਹਦੇ ਲਈ ਤਾਂ ਇਹ ਇੱਕ ਰਾਮਬਾਣ ਇਲਾਜ ਹੀ ਸਮਝ ਲਓ। ਮਤਲਬ ਇਸ ਤਰ੍ਹਾਂ ਕਰਕੇ ਇਹਨੂੰ ਗੋਲਡਨ ਪੀਣਾ ਇਹਨੂੰ ਰਾਤ ਦੇ ਟਾਈਮ ਹੀ ਆ, ਕਿਉਂਕਿ ਰਾਤ ਦੇ ਟਾਈਮ ਹੀ ਇਹ ਮਤਲਬ ਜ਼ਿਆਦਾ ਫਾਇਦੇਮੰਦ ਹੁੰਦਾ ਵਾ, ਕਿਉਂਕਿ ਪੀ ਕੇ ਆਪਾਂ ਪੈ ਜਾਂਦੇ ਆ ਤੇ ਇਹ ਆਪਾਂ ਮਤਲਬ ਇਹਦੇ ਨਾਲ ਆਪਣਾ ਨੱਕ ਮਤਲਬ ਜ਼ੁਕਾਮ ਖਾਂਸੀ ਠੀਕ ਹੋ ਜਾਂਦੀ ਹੈ, ਅਸਰ ਜ਼ਿਆਦਾ ਕਰਦੀ ਹੈ। ਹੁਣ ਉਬਾਲ ਲਾਂਗੇ ਆਪਾਂ ਇਹਨੂੰ। ਇਸ ਤਰ੍ਹਾਂ ਕਰਕੇ ਉਬਾਲਾ ਆ ਗਿਆ। ਜੇ ਆਪਾਂ ਮਤਲਬ ਕਿ ਜ਼ਿਆਦਾ ਬੇਸਨ ਪਾਵਾਂਗੇ ਥੋੜਾ ਜਿਹਾ, ਉਹਦੇ ਨਾਲ ਜ਼ਿਆਦਾ ਗਾੜਾ ਹੋ ਜਾਊਗਾ। ਤੇ ਆਪਾਂ ਮਤਲਬ 1 ਤੋਂ 1.5 ਸਪੂਨ ਹੀ ਪਾਇਆ ਵਾ ਬੇਸਨ ਦਾ। ਜਿੰਨਾ ਕੁ ਪੀਣਾ ਆਪਾਂ ਓਨਾ ਕੁ ਬਣਾ ਲਿਆ। ਇਹਨੂੰ ਆਪਾਂ ਰੋਜ਼ ਪੀ ਸਕਦੇ ਹਾਂ, ਮਤਲਬ ਜਦੋਂ ਆਪਾਂ ਨੂੰ ਖਾਂਸੀ ਵਗੈਰਾ ਲੱਗੀ ਹੁੰਦੀ ਹੈ ਜਾਂ ਜ਼ੁਕਾਮ ਲੱਗਿਆ ਹੁੰਦਾ ਵਾ, ਤੇ ਇਹ ਆਪਣੇ ਲਈ ਇੱਕ ਦੇਸੀ ਨੁਕਤਾ ਵਾ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਗੈਸ ਨੂੰ ਕਰ ਦਿੱਤਾ ਵਾ ਬੰਦ। ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ।
ਇਸ ਤਰ੍ਹਾਂ ਕਰਕੇ ਆਪਣਾ ਬੇਸਨ ਵਾਲਾ ਦੁੱਧ ਬਣ ਕੇ ਤਿਆਰ ਹੋ ਗਿਆ ਵਾ। ਇਹਨੂੰ ਰਾਤ ਦੇ ਟਾਈਮ ਤੇ ਤੁਸੀਂ ਪੀਓ, ਇਹਦੇ ਨਾਲ ਤੁਹਾਡਾ ਗਲਾ ਵੀ ਠੀਕ ਹੋਊਗਾ, ਜ਼ੁਕਾਮ ਲੱਗਿਆ ਹੋਇਆ ਉਹ ਵੀ ਠੀਕ ਹੋਊਗਾ। 2-3 ਦਿਨ ਲਗਾਤਾਰ ਰਾਤ ਨੂੰ ਪੀ ਕੇ ਪੈ ਜਾਓ ਤੇ ਇਹ ਰਾਮਬਾਣੀ ਇਲਾਜ ਹੀ ਸਮਝ ਲਓ, ਇੱਕ ਆਪਣਾ ਦੇਸੀ ਇਲਾਜ ਆ ਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ।